ਸਤਿ ਸ੍ਰੀ ਅਕਾਲ ਜੀ। ਸਮੂਹ ਕਿਸਾਨ ਬਾਗਬਾਨ ਭਰਾਵਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਨਾਖ ਸ਼ੋਅ, ਪੇਅਰ ਸ਼ੋਅ ਅਤੇ ਸੈਮੀਨਾਰ ਮਿਤੀ ਸਤਾਰਾਂ ਅਤੇ ਅਠਾਰਾਂ ਜੁਲਾਈ ਨੂੰ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਵਿੱਚ ਮੁੱਖ ਮਹਿਮਾਨ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ, ਬਾਗਬਾਨੀ ਮੰਤਰੀ ਪੰਜਾਬ, ਇਸ ਵਿੱਚ ਮੁੱਖ ਮਹਿਮਾਨ ਹੋਣਗੇ। ਸ਼੍ਰੀ ਬਸੰਤ ਗਰਗ ਜੀ ਆਈਏਐਸ, ਪ੍ਰਬੰਧਕੀ ਸਕੱਤਰ ਬਾਗਬਾਨੀ, ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰ ਰਹੇ ਹਨ। ਇਸ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪ੍ਰੋਗਰਾਮ ਵਧੀਆ ਢੰਗ ਨਾਲ ਉਲੀਕਿਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੀ ਯੋਗ ਅਗਵਾਈ ਡਾਇਰੈਕਟਰ ਬਾਗਬਾਨੀ ਪੰਜਾਬ ਮੈਡਮ ਸ਼ੈਲਿੰਦਰ ਕੌਰ ਜੀ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਜੋ ਕਿ ਮਹਾਰਾਜਾ ਫਾਰਮਸ ਵਿਖੇ ਸਤਾਰਾਂ ਅਤੇ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਆਯੋਜਿਤ ਕੀਤਾ ਜਾ ਰਿਹਾ ਹੈ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ, ਕਿਉਂਕਿ ਇਸ ਵਿੱਚ ਸਤਾਰਾਂ ਜੁਲਾਈ ਨੂੰ ਜਿਹੜੇ ਸਾਡੇ ਨਾਖ ਦੇ ਬਾਗਬਾਨ ਨੇ, ਉਹਨਾਂ ਨੇ ਆਪਣੀਆਂ ਐਂਟਰੀਆਂ ਲੈ ਕੇ ਆਉਣੀਆਂ ਨੇ ਤੇ ਨਾਲ ਹੀ ਬਾਗ ਵਿੱਚ ਜਿਹੜੇ ਬਾਗਬਾਨਾਂ ਨੇ ਜਿਹੜੀਆਂ ਪ੍ਰੋਡਕਟ ਬਣਾਉਂਦੇ ਨੇ ਨਾਖਾਂ ਤੋਂ, ਉਹਦਾ ਕੰਪੀਟੀਸ਼ਨ ਹੋਣਾ ਆ। ਸਤਾਰਾਂ ਤਰੀਕ ਨੂੰ ਇਹ ਜਿਹੜੀਆਂ ਐਂਟਰੀਆਂ ਦਸ ਤੋਂ ਇੱਕ ਵਜੇ ਤੱਕ ਲਈਆਂ ਜਾਣੀਆਂ ਨੇ, ਜਿਹਦੇ ਵਿੱਚ ਨਾਖ ਫਲ ਅਤੇ ਨਾਖ ਫਲ ਤੋਂ ਤਿਆਰ ਪਦਾਰਥ ਜਿਹੜੇ ਆ, ਉਹਨਾਂ ਦੀਆਂ ਐਂਟਰੀਆਂ ਜਿਹੜੀਆਂ ਕੀਤੀਆਂ ਜਾਣੀਆਂ ਨੇ ਤੇ ਉਹ ਇੱਕ ਵਜੇ ਤੱਕ ਐਂਟਰੀਆਂ ਰੱਖੀਆਂ ਜਾਣੀਆਂ ਨੇ। ਉਸ ਤੋਂ ਬਾਅਦ ਉਹਦੀ ਜੱਜਿੰਗ ਜਿਹੜੀ ਆ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਕੀਤੀ ਜਾਣੀ ਹੈ। ਇਸੇ ਤਰ੍ਹਾਂ ਹੀ ਅਠਾਰਾਂ ਤਰੀਕ ਨੂੰ ਜ਼ਿਲ੍ਹੇ ਦੇ ਕਿਸਾਨਾਂ ਵਾਸਤੇ ਇਹ ਜਿਹੜਾ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਯੂਨੀਵਰਸਿਟੀ ਦੇ ਮਾਹਰ ਨਾਖਾਂ ਦੀ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਹਨ ਜਾਂ ਨਵੀਨਤਮ ਤਕਨੀਕਾਂ ਨੇ, ਉਹਦੇ ਬਾਰੇ ਤਕਨੀਕੀ ਸੈਸ਼ਨ ਵਿੱਚ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਜਾਣਕਾਰੀ ਦਿੱਤੀ ਜਾਣੀ ਹੈ ਅਤੇ ਇੱਥੇ ਵੱਖ-ਵੱਖ ਪ੍ਰਦਰਸ਼ਨੀਆਂ ਵਿਭਾਗਾਂ ਵੱਲੋਂ ਲਗਾਈਆਂ ਜਾਣੀਆਂ ਹਨ। ਬਾਗਬਾਨੀ ਵਿਭਾਗ ਦੇ ਨਾਲ-ਨਾਲ ਜਿਹੜੇ ਹੋਰ ਅਲਾਈਡ ਡਿਪਾਰਟਮੈਂਟ ਨੇ, ਜਿਵੇਂ ਕਿ ਖੇਤੀਬਾੜੀ, ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਹੋਰ ਵਿਭਾਗਾਂ ਵੱਲੋਂ ਵੀ ਇਸ ਵਿੱਚ ਪ੍ਰਦਰਸ਼ਨੀਆਂ ਲਗਾਈਆਂ ਜਾਣੀਆਂ ਹਨ। ਇਹਨਾਂ ਦੇ ਵਿੱਚ ਜਿਹੜੇ ਕਿਸਾਨ ਬਾਗਬਾਨਾਂ ਨੂੰ ਵਧੀਆ ਫਲ ਤੇ ਵਧੀਆ ਫਲ ਪਦਾਰਥ ਤਿਆਰ ਕੀਤੇ, ਉਹਨਾਂ ਨੂੰ ਪਹਿਲਾ ਤੇ ਦੂਜੇ ਦਰਜੇ ਦਾ ਜਿਹੜਾ ਇਨਾਮ ਆ ਉਹ ਦਿੱਤੇ ਜਾਣੇ। ਤੇ ਇਸ ਵਿੱਚ ਬਾਗਬਾਨੀ ਵਿਭਾਗ ਵੱਲੋਂ ਵੀ ਬੜੀ ਇੱਕ ਪ੍ਰਦਰਸ਼ਨੀ ਲਗਾਈ ਜਾਣੀ ਹੈ, ਜਿਸ ਵਿੱਚ ਕਿ ਜੋ ਵੀ ਬਾਗਬਾਨੀ ਵਿਭਾਗ ਵੱਲੋਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ, ਉਹਨਾਂ ਦੇ ਸੰਬੰਧ ਵਿੱਚ ਸਕੀਮਾਂ ਦਾ ਲਿਟਰੇਚਰ ਤੇ ਨਾਲ ਹੋਰ ਵੀ ਮੌਕੇ ਤੇ ਜੋ ਤਕਨੀਕੀ ਜਾਣਕਾਰੀ ਹੈ, ਉਹ ਆਪਣੀਆਂ ਜਿਹੜੀਆਂ ਇਹ ਪ੍ਰਦਰਸ਼ਨੀਆਂ ਨੇ ਉਹਨਾਂ ਦੇ ਵਿੱਚ ਦਿੱਤੀਆਂ ਜਾਣਗੀਆਂ। ਸੋ ਸਾਰੇ ਬਾਗਬਾਨਾਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਓ ਤੇ ਬਾਗ ਲਾਓ ਤੇ ਸਿਹਤ ਬਣਾਓ ਤੇ ਦੇਸ਼ ਦੀ ਭਵਿੱਖ ਵਿੱਚ ਜਿਹੜਾ ਆ ਦੇਸ਼ ਦੀ ਉੱਨਤੀ ਹੋਵੇ ਤੇ ਡਿਵਰਸੀਫਾਈਡ ਪੰਜਾਬ ਦੀ ਇੱਕ ਜਿਹੜੀ ਆ ਸਿਰਜਣਾ ਕੀਤੀ ਜਾ ਸਕੇ। ਸਤਿ ਸ਼੍ਰੀ ਅਕਾਲ।